Cardio ਦੇ ਕੀ ਫਾਇਦੇ ਆ?
ਜੇ ਆਪਾਂ ਬੈਨੀਫਿਟਸ ਦੀ ਗੱਲ ਕਰੀਏ ਤਾਂ ਅਣਗਿਣਤ ਬੈਨੀਫਿਟਸ ਆ, ਪਰ ਇੱਕ ਮੇਨ ਬੈਨੀਫਿਟ ਆ ਜਿਹੜਾ ਉਹ ਤੁਹਾਡੇ ਹਾਰਟ ਮਸਲ ਨੂੰ ਦਿੰਦਾ ਗਾ।
ਹੂੰ।
ਉਹ ਤੁਹਾਡੇ ਹਾਰਟ ਮਸਲ ਨੂੰ ਟ੍ਰੇਨ ਕਰਦਾ ਗਾ, ਉਹਨੂੰ ਹੋਰ ਸਟਰੋਂਗਰ ਬਣਾਉਂਦਾ ਗਾ। ਤੇ
ਕਿਹੜੀ ਏਜ ਦੇ ਅਕੋਰਡਿੰਗ cardio ਵਧੀਆ, ਕਿਹੜੀ ਏਜ ਦੇ ਅਕੋਰਡਿੰਗ ਜੇ ਆਪਾਂ ਐਡ ਕਰਦੇ ਹਾਂ weight training?
ਜੇ cardio ਦੀ ਗੱਲ ਕਰੀਏ ਤਾਂ cardio ਏਜ ਨਾਲੋਂ ਵੱਧ ਤੁਹਾਡੇ ਫਿਟਨੈਸ ਲੈਵਲ ਤੇ ਮੈਟਰ ਕਰਦਾ ਗਾ। ਇੱਕ ਯੰਗਰ ਬੱਚਾ ਵੱਧ ਲਾਈਕਲੀ ਆ ਲੋਂਗਰ ਟਾਈਮ ਲਈ cardio ਕਰ ਸਕੂ, ਫੋਰ ਐਗਜ਼ਾਮਪਲ ਵੀਹ ਮਿੰਟ ਤੋਂ ਲੈ ਕੇ ਪੌਣੇ ਘੰਟੇ ਤਾਈਂ, ਕੰਪੇਅਰ ਟੂ ਜਿਹੜਾ ਸ਼ਾਇਦ ਅਮ, ਜਿਹਦਾ ਫਿਟਨੈਸ ਲੈਵਲ ਲੋ ਆ, ਉਹਨੇ ਕਦੇ ਟ੍ਰੇਨਿੰਗ ਕੀਤੀ ਨਹੀਂ ਗੀ, ਉਹ ਸ਼ਾਇਦ ਦਸ ਮਿੰਟ ਹੀ ਭੱਜ ਸਕੇ। ਜਾਂ ਹਾਂਜੀ।
ਜਿਹੜੇ ਫਿੱਟ ਨੇ, ਜਿਹੜੇ ਪਤਲੇ ਨੇ ਜਾਂ ਜਿਹੜੇ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਪਰਫੈਕਟ ਆ, ਕੀ ਉਹਨਾਂ ਲਈ ਵੀ ਇੰਪੋਰਟੈਂਟ ਹੈਗੀਆਂ ਚੀਜ਼ਾਂ cardio ਜਾਂ weight training?
ਹਾਂਜੀ ਯੈਸ, um, ਉਹਨਾਂ ਲਈ ਬਹੁਤ ਇੰਪੋਰਟੈਂਟ ਆ। ਇੱਕ ਬਹੁਤ ਵੱਡੀ ਮਿਸਕਨਸੈਪਸ਼ਨ ਆ ਜਾਂਦੀ ਆ, ਖਾਸ ਕਰਕੇ ਵੂਮਨ ਦੇ ਵਿੱਚ, ਵੀ ਜੇ ਅਸੀਂ ਜਿਮ ਜਾਵਾਂਗੇ ਤਾਂ ਅਸੀਂ ਬਲਕੀ ਹੋ ਜਾਵਾਂਗੇ, ਵੀ ਸਾਡਾ ਸਰੀਰ ਵੱਡਾ ਹੋ ਜਾਊਗਾ। ਇਹ ਇਹ ਸੱਚ ਹੁੰਦਾ ਤਾਂ ਹਰ ਕੋਈ ਬੰਦਾ ਜਿਹੜਾ ਜਿਮ ਜਾਂਦਾ, ਉਹਦੇ ਮਸਲਸ ਬਹੁਤ ਵੱਡੇ ਵੱਡੇ ਹੋਣੇ ਸੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਆਪ ਸਭ ਦਾ ਪੰਜਾਬ ਟੀਵੀ ਤੇ। ਦੋਸਤੋ, ਤੰਦਰੁਸਤੀਆਂ ਪ੍ਰੋਗਰਾਮ ਦੇ ਤਹਿਤ ਜਿਹੜੀ ਪੋਡਕਾਸਟ ਦੀ ਲੜੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਮੇਰੇ ਨਾਲ ਹੋਣਗੇ ਸੁਪ੍ਰੀਤ, ਜਿਹੜੇ ਕਿ ਇੱਕ ਪਰਸਨਲ ਟ੍ਰੇਨਿੰਗ ਦੇ ਤੌਰ ਤੇ ਹਰ ਇੱਕ ਚੀਜ਼ ਉਸ ਤਰੀਕੇ ਨਾਲ ਵੇਖਦੇ ਆ ਕਿ ਸਾਨੂੰ ਤੰਦਰੁਸਤ ਕਿਵੇਂ ਰਹਿਣਾ, ਸਰੀਰ ਦੇ ਤੌਰ ਤੇ, ਦਿਲੋਂ ਦਿਮਾਗ ਤੇ ਤੰਦਰੁਸਤੀਆਂ ਸਾਡੇ ਰਿਸ਼ਤਿਆਂ ਦੇ ਵਿੱਚ ਕਿਵੇਂ ਬਣੀਆਂ ਰਹਿਣ। ਪਹਿਲਾਂ ਸਵਾਗਤ ਕਰਦੇ ਹਾਂ ਸੁਪ੍ਰੀਤ ਦਾ, ਫਿਰ ਗੱਲ ਕਰਾਂਗੇ ਅੱਜ ਦੇ ਟੌਪਿਕ ਦੇ ਵਿੱਚ। ਸੁਪ੍ਰੀਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸੁਪ੍ਰੀਤ, ਅੱਜ ਦੇ ਜਿਹੜੇ ਟੌਪਿਕ ਦੇ ਵਿੱਚ ਆਪਾਂ ਦੇਖਿਆ ਸੀਗਾ ਕਿ ਜਿਹੜੀਆਂ ਚੀਜ਼ਾਂ ਜ਼ਰੂਰੀ ਆ, ਕੁਛ ਨਾ ਕੁਛ ਜਦੋਂ ਆਪਾਂ ਕਹਿੰਦੇ ਨੇ ਪੋਜ਼ੀਟਿਵ ਵੇਖਦੇ ਹਾਂ, ਇੱਕ ਨੈਗੇਟਿਵ ਤੌਰ ਤੇ ਵੀ ਵੇਖਦੇ ਹਾਂ, ਮਿਸਕਨਸੈਪਸ਼ਨ ਜਿਹੜੀਆਂ ਹੁੰਦੀਆਂ ਉਹ ਉਹ ਆਪਾਂ ਡਿਸਕਸ ਕਰਾਂਗੇ।
ਹਾਂਜੀ। ਅਹਾਂ। ਹਾਂਜੀ। ਹਮਮ।
ਕਹਿ ਦਿੱਤਾ ਜਾਂਦਾ ਕਿ cardio ਕਰ ਲਓ ਜਿਮ 'ਚ ਜਾਂ weight training, ਜਾਂ ਘਰੇ ਤੁਸੀਂ ਜਿਮ ਬਣਾਇਆ weight weight training, ਇਹਨਾਂ ਦੋਨਾਂ ਦੀ ਇੰਟਰੋ ਦਈਏ ਪਹਿਲਾਂ, ਫਿਰ ਆਪਾਂ ਡਿਫਰੈਂਸ ਵੇਖਾਂਗੇ।
ਹਾਂਜੀ। ਹਮਮ। ਹਾਂਜੀ। ਹਾਂਜੀ। ਯੈਸ, ਪਰ cardio ਤੇ weight training ਦੋਨੇ ਬਹੁਤ ਅਮ, ਜ਼ਰੂਰੀ ਐਕਸਰਸਾਈਜ਼ ਕਨਸੈਪਟਸ ਆ ਤੇ ਸਭ ਤੋਂ ਕਾਮਨ ਕਨਸੈਪਟਸ ਆ ਜਿਹੜੇ ਆਪਾਂ ਵਰਤਦੇ ਆ ਜਿਮ 'ਚ ਜਾ ਕੇ। ਤੇ ਜੇ cardio ਦੀ ਗੱਲ ਕਰੀਏ ਤਾਂ ਉਹ ਕੋਈ ਵੀ ਐਕਸਰਸਾਈਜ਼ ਆ ਜਿਹਨਾਂ ਨਾਲ ਤੁਹਾਡਾ ਹਾਰਟ ਰੇਟ, ਬ੍ਰੈਥ ਰੇਟ ਤੇ ਸਵੈਟਿੰਗ ਹੁੰਦੀ ਆ ਤੇ ਬਲੱਡ ਫਲੋ ਵੱਧਦਾ ਗਾ ਪੂਰੀ ਬਾਡੀ ਦੇ ਵਿੱਚ।
ਹੂੰ ਹੂੰ
ਜੇ ਆਪਾਂ weight training ਦੀ ਗੱਲ ਕਰੀਏ ਸਪੈਸੀਫਿਕਲੀ ਤਾਂ ਉਹ ਰੈਜ਼ਿਸਟੈਂਸ ਟ੍ਰੇਨਿੰਗ, ਫਿਰ ਉਹਦੇ ਹੇਠਾਂ ਕੈਟਾਗਰੀ ਆ weight training ਦੀ ਜਿਹੜੀ ਆਉਂਦੀ ਆ।
ਹੂੰ ਹੂੰ
ਉਹਦੇ ਵਿੱਚ ਤੁਸੀਂ ਕੋਈ ਵੀ ਮੂਵਮੈਂਟ ਜਿਹੜੀ weight ਦੇ ਅਗੇਂਸਟ ਆ ਉਹ ਕਰਦੇ ਆ, ਚਾਹੇ ਉਹ ਤੁਸੀਂ ਆਪਦੇ ਬਾਡੀ weight ਨਾਲ ਕਰਦੇ ਆ, ਚਾਹੇ ਉਹ ਤੁਸੀਂ ਮਸ਼ੀਨਾਂ ਨਾਲ ਕਰਦੇ ਆ, ਚਾਹੇ ਤੁਸੀਂ ਉਹ ਡੰਬਲਸ, ਬਾਰਬੈਲਸ ਨਾਲ ਕਰਦੇ ਆ, ਪਰ ਮੂਵਮੈਂਟ ਅਗੇਂਸਟ weight।
ਪਹਿਲਾਂ ਆਪਾਂ cardio ਤੇ ਆਉਣੇ ਆ।
Cardio ਦੇ ਕੀ ਫਾਇਦੇ ਆ ਤੇ ਜਾਂ cardio ਦੇ ਵਿੱਚ ਕੀ ਗਲਤਫਹਿਮੀਆਂ ਲੋਕਾਂ ਨੂੰ ਜਿਹੜੀਆਂ ਹੁੰਦੀਆਂ, ਉਹਦਾ ਆਪਾਂ ਵੇਖੀਏ, ਮੁਲਾਂਕਣ ਕਰੀਏ ਜਾਂ ਐਨਾਲਾਈਸਿਸ ਕਰੀਏ, cardio ਨੂੰ ਐਕਸਪਲੇਨ ਕਰੀਏ, cardio ਕੀ ਚੀਜ਼ ਆ?
ਯਾ ਹਾਂ um cardio ਜੇ ਆਪਾਂ ਬੈਨੀਫਿਟਸ ਦੀ ਗੱਲ ਕਰੀਏ ਤਾਂ ਅਣਗਿਣਤ ਬੈਨੀਫਿਟਸ ਆ, ਪਰ ਇੱਕ ਮੇਨ ਬੈਨੀਫਿਟ ਆ ਜਿਹੜਾ ਉਹ ਤੁਹਾਡੇ ਹਾਰਟ ਮਸਲ ਨੂੰ ਦਿੰਦਾ ਗਾ।
ਹੂੰ
ਉਹ ਤੁਹਾਡੇ ਹਾਰਟ ਮਸਲ ਨੂੰ ਟ੍ਰੇਨ ਕਰਦਾ ਗਾ, ਉਹਨੂੰ ਹੋਰ ਸਟਰੋਂਗਰ ਬਣਾਉਂਦਾ ਗਾ। ਤੇ ਜਿੰਨਾ ਵੱਧ ਫਿਟਰ ਤੁਹਾਡਾ ਹਾਰਟ ਮਸਲ ਹੋਵੇਗਾ, ਓਨਾ ਹੀ ਘੱਟ ਉਹਨੂੰ ਲੋੜ ਆ ਪੰਪ ਕਰਨ ਦੀ ਜਦੋਂ ਰੈਸਟ ਕਰ ਰਿਹਾ ਗਾ।
ਹੂੰ
For example, on average normal heart beat ਆ ਜਿਹੜੀ ਉਹ sixty to hundred beats per minute ਹੁੰਦੀ ਆ, ਤੇ ਜਿੰਨੀ ਉਹ ਫਿਟ ਹੋਊ, ਓਨੇ ਘੱਟ ਹਾਰਟ ਬੀਟਸ ਤੁਹਾਨੂੰ ਲੋੜ ਹੋਊਗੀ ਬਲੱਡ ਫਲੋ ਕਰਨ ਦੇ ਬਾਡੀ ਦੇ ਵਿੱਚ।
ਹੂੰ
ਤੇ ਜੇ ਮਿਸਕਨਸੈਪਸ਼ਨਸ ਦੀ ਗੱਲ ਕਰੀਏ ਤਾਂ cardio ਦੇ ਸਭ ਤੋਂ ਵੱਡੇ ਮਿਸਕਨਸੈਪਸ਼ਨਸ ਆ ਜਿਹੜੇ ਉਹ ਹੈਗਾ ਵੀ ਭੱਜੀ ਜਾਓ, ਰਨਿੰਗ ਕਰ ਲਓ ਤੇ weight loss ਹੋ ਜਾਊਗਾ ਨਾ ਫੈਟ loss ਹੋ ਜਾਊ।
ਹੂੰ
ਪਰ ਇਹ ਜਮਾਂ ਹੀ ਗਲਤ, ਪੂਰਾ ਗਲਤ ਨਹੀਂ ਕਹਿ ਸਕਦੇ, ਪਰ ਅਮ
ਹਾਂਜੀ ਥੋੜ੍ਹਾ ਜਿਹਾ ਆਪਾਂ ਆਪਾਂ ਸੌਖੇ ਤਰੀਕੇ ਨਾਲ ਵੇਖੀਏ, ਜਿਵੇਂ ਮੰਨ ਲਓ ਮੈਂ ਹੁਣ ਕਹਿ ਤਾ ਵੀ cardio ਕਰਨੀ, cardio ਕਿਸੇ ਨੇ ਮੈਨੂੰ ਕਹਿ ਤਾ ਕਿ ਜਦੋਂ ਤੁਹਾਡੀ ਹਾਰਟ ਬੀਟ ਅਪ ਹੋ ਗਈ ਆ, ਸਵੈਟਿੰਗ ਆਉਣ ਲੱਗ ਪਈ, ਮੁੜਕਾ ਆਉਣ ਲੱਗ ਪਿਆ, ਚਾਹੇ ਤੁਸੀਂ ਵਾਕ ਜਿਹੜੀ ਉਹ ਸਪੀਡ ਨਾਲ ਕਰ ਰਹੇ ਆ, ਚਾਹੇ ਤੁਸੀਂ ਰਨਿੰਗ ਕਰ ਰਹੇ ਆ, ਚਾਹੇ ਸਲੋ ਪੇਸ 'ਤੇ ਕਰ ਰਹੇ ਆ, ਕੀ cardio ਦਾ ਕੀ ਕਨਸੈਪਟ ਹੋ ਸਕਦਾ ਕਿ ਵੀ ਆਪਾਂ ਉਹਨੂੰ ਪ੍ਰੋਪਰ ਤਰੀਕੇ ਨਾਲ ਕਰੀਏ, ਆਪਾਂ ਸੌਖੇ ਤਰੀਕੇ ਨਾਲ ਸਮਝਾਈਏ?
ਹਮ ਹਾਂਜੀ ਹਾਂਜੀ ਹਮ ਹਮ ਹਾਂਜੀ, um ਪ੍ਰੀਟੀ ਮੱਚ cardio ਜਿਵੇਂ ਤੁਸੀਂ ਐਕਸਪਲੇਨ ਕੀਤਾ ਵੀ ਤੁਹਾਡਾ ਪਸੀਨਾ ਆ ਰਿਹਾ ਗਾ, ਸਵੈਟਿੰਗ ਹੋ ਰਹੀ ਆ, um, ਉਹੀ ਚੀਜ਼ਾਂ ਗਾ।
ਹੂੰ ਹੂੰ
ਪਰ ਕਿਉਂਕਿ ਆਪਾਂ ਨੂੰ ਸਵੈਟਿੰਗ ਹੁੰਦੀ ਆ, ਸਾਹ ਚੜਿਆ ਹੁੰਦਾ, ਆਪਾਂ ਨੂੰ ਐ ਲੱਗਦਾ ਆਪਣਾ ਜਿਹੜਾ ਫੈਟ ਆ ਉਹ ਪਿਘਲ ਰਿਹਾ ਗਾ, ਹਨਾ?
ਹੂੰ ਹੂੰ
ਪਰ ਹਾਲਾਂਕਿ ਇੰਨਾ ਉਨੀ ਕੁਆਂਟੀਟੀ ਦੇ ਵਿੱਚ ਨਹੀਂ ਹੋ ਰਿਹਾ ਹੁੰਦਾ ਜਿੰਨਾ weight training ਦੇ ਨਾਲ ਹੋ ਸਕਦਾ ਗਾ, ਕਿਉਂਕਿ ਇਕੱਲਾ ਭੱਜ ਕੇ ਤੁਸੀਂ ਇੱਕ certain amount of calories he burn ਕਰ ਸਕਦੇ ਆ ਤੇ ਉਹ ਫਿਰ ਵੀ weight loss ਨਹੀਂ ਇੰਡੀਕੇਟ ਕਰਦੀਆਂ, ਨਾ ਉਹ ਇੰਡੀਕੇਟ ਕਰਦੀਆਂ ਵੀ ਤੁਹਾਡਾ ਫੈਟ loss ਹੋ ਰਿਹਾ, ਵੀ ਵੱਧ ਕੈਲੋਰੀਜ਼ ਬਰਨ ਕਰੋ ਇੱਕ ਫੋਰ ਐਗਜ਼ਾਮਪਲ ਵੀਹ ਮਿੰਟ ਭੱਜਣ ਜਾਣ ਨਾਲ।
ਓਕੇ। ਹੂੰ ਹੂੰ ਹੂੰ
ਓਵਰਆਲ ਤੁਹਾਡੇ ਦਿਨ ਦੇ ਅੰਦਰ ਕਿੰਨੇ ਕੈਲੋਰੀਜ਼ ਅੰਦਰ ਜਾ ਰਹੀਆਂ, ਕਿੰਨੀਆਂ ਬਾਹਰ ਜਾ ਰਹੀਆਂ, ਕਿੰਨੀਆਂ ਬਰਨ ਹੋ ਰਹੀਆਂ, ਉਹ ਚੀਜ਼ ਬਹੁਤ ਮੈਟਰ ਕਰ ਰਹੀ ਕਰਦੀ ਆ।
ਹੂੰ
ਤੇ ਜੇ ਆਪਾਂ ਇਕੱਲੀ cardio ਦੀ ਗੱਲ ਕਰੀਏ ਤਾਂ ਉਹ ਸਿਰਫ ਇੱਕ ਹੱਦ ਤੱਕ ਤੁਹਾਨੂੰ ਉਹ ਕੈਲੋਰੀ ਡੈਫਿਸਿਟ ਵਿੱਚ ਲੈ ਕੇ ਜਾ ਸਕਦਾ ਗਾ ਤੇ ਵੀ ਤੁਸੀਂ ਫੈਟ loss ਤਾਈਂ ਪਹੁੰਚ ਸਕੋ।
ਹੂੰ
ਤੇ ਜੇ ਆਪਾਂ ਗੱਲ ਕਰੀਏ ਵੀ ਇੱਕ ਵਧੀਆ workout ਦੀ cardio ਦੇ ਨਾਲ, ਓਬਵੀਅਸਲੀ ਰਨਿੰਗ ਵੀ ਇੱਕ ਵਧੀਆ ਗਾ ਆਪਸ਼ਨ ਆ, ਪਰ ਜਿਵੇਂ ਸਾਈਕਲਿੰਗ ਹੋ ਗਈ, ਚਾਹੇ ਉਹ ਫਾਸਟ ਪੇਸਡ ਵਾਕਿੰਗ ਹੋ ਗਈ, ਹਾਂਜੀ, ਸਪ੍ਰਿੰਟਸ, ਇੰਟਰਵਲ ਟ੍ਰੇਨਿੰਗ, ਬਹੁਤ ਤਰ੍ਹਾਂ ਦੇ ਆਪਸ਼ਨਸ ਆ।
ਜਿਵੇਂ ਆਪਾਂ ਕਹਿ ਦਿੰਦੇ ਵੀ ਸਪ੍ਰਿੰਟ ਹੋ ਗਈ, ਕੁਛ ਇੱਦਾਂ ਦਾ। ਹੂੰ ਹੂੰ ਹੂੰ
ਪਰ ਕੱਲਾ cardio ਕਰਨ ਨਾਲ ਤੁਹਾਨੂੰ ਉਹ ਰਿਜ਼ਲਟਸ ਨਹੀਂ ਮਿਲਣਗੇ ਜਿਹੜੇ ਤੁਸੀਂ ਕੰਬਾਈਨਡ weight training ਨਾਲ ਲੈ ਸਕਦੇ ਆ ਉਹਦੇ ਫੈਟ loss ਦੇ ਬੈਨੀਫਿਟਸ।
ਸੁਪ੍ਰੀਤ, ਆਪਾਂ ਇਹਨੂੰ ਇਹਨੂੰ ਥੋੜ੍ਹਾ ਜਿਹਾ ਆਪਾਂ ਏਜ ਦੇ ਅਕੋਰਡਿੰਗ ਵੀ ਚੱਲੀਏ ਵੀ ਇਹ ਮੈਟਰ ਕਰਦਾ ਕਿ ਵੀ ਜਿਵੇਂ ਹੁਣ ਮੰਨ ਲਓ ਅਠਾਰਾਂ ਤੋਂ ਪਲੱਸ ਜਦੋਂ ਕਾਮਨ ਸੈਂਸ ਸਮਝ ਆਉਣ ਲੱਗ ਪੈਂਦੀ, ਪਹਿਲਾਂ ਤਾਂ ਆਪਾਂ ਰਿਕਮੈਂਡ ਵੀ ਨਹੀਂ ਕਰਦੇ ਬੱਚਿਆਂ ਨੂੰ, ਆਪਾਂ ਕਹਿੰਦੇ ਨੇ ਕਿ ਵੀ ਕੋਚ ਦੇ ਅੰਡਰ ਹੀ ਕਰਨ।
ਹਮਮ ਯੈਸ ਹਮਮ
ਕਿਹੜੀ ਏਜ ਦੇ ਅਕੋਰਡਿੰਗ ਜੇ ਆਪਾਂ ਵੇਖੀਏ ਕਿ ਵੀ cardio ਵਧੀਆ, ਕਿਹੜੀ ਏਜ ਦੇ ਅਕੋਰਡਿੰਗ ਜੇ ਆਪਾਂ ਐਡ ਕਰਦੇ ਹਾਂ weight training?
ਜੇ cardio ਦੀ ਗੱਲ ਕਰੀਏ ਤਾਂ cardio ਏਜ ਨਾਲੋਂ ਵੱਧ ਤੁਹਾਡੇ ਫਿਟਨੈਸ ਲੈਵਲ ਤੇ ਮੈਟਰ ਕਰਦਾ ਗਾ। ਅਮ ਇੱਕ ਯੰਗਰ ਬੱਚਾ ਵੱਧ ਲਾਈਕਲੀ ਆ ਵੀ ਉਹ ਲੋਂਗਰ ਟਾਈਮ ਲਈ cardio ਕਰ ਸਕੂ, ਫੋਰ ਐਗਜ਼ਾਮਪਲ ਵੀਹ ਮਿੰਟ ਤੋਂ ਲੈ ਕੇ ਪੌਣੇ ਘੰਟੇ ਤਾਈਂ, ਕੰਪੇਅਰ ਟੂ ਜਿਹੜਾ ਸ਼ਾਇਦ ਅਮ, ਜਿਹਦਾ ਫਿਟਨੈਸ ਲੈਵਲ ਲੋ ਆ, ਉਹਨੇ ਕਦੇ ਟ੍ਰੇਨਿੰਗ ਕੀਤੀ ਨਹੀਂ ਗੀ, ਉਹ ਸ਼ਾਇਦ ਦਸ ਮਿੰਟ ਹੀ ਭੱਜ ਸਕੇ।
ਹੂੰ ਹੂੰ ਹੂੰ
ਤਾਂ ਉਹ ਚੀਜ਼ ਐਡਰੈਸ ਕਰਨੀ ਬਹੁਤ ਜ਼ਰੂਰੀ ਹੈ ਵੀ ਤੁਸੀਂ ਕਿੱਥੇ ਕੁ ਤਾਈਂ ਆ ਆਪਦੀ ਫਿਟਨੈਸ ਜਰਨੀ ਦੇ ਵਿੱਚ, ਉਸ ਹਿਸਾਬ ਨਾਲ ਤੁਹਾਡਾ ਜਿਹੜਾ workout ਆ ਉਹ ਪਲਾਨ ਹੋਵੇ।
ਹੂੰ ਅ, ਮਤਲਬ ਜੇ ਆਪਾਂ ਸੌਖਾ ਕਰਨਾ ਹੋਵੇ ਸ਼ਬਦਾਂ ਦੇ ਵਿੱਚ ਤਾਂ ਆਪਾਂ ਕਹੀਏ ਕਿ ਵੀ ਜੇ ਯੰਗ ਹੈ ਤਾਂ ਉਹ weight ਵੀ ਐਡ ਕਰ ਸਕਦੇ ਨਾਲ, ਅ, ਆਪਾਂ ਜਿਵੇਂ cardio ਦੇ ਨਾਲ ਕਹਿ ਦਿੰਦੇ ਹਾਂ, ਵੱਡੀ ਉਮਰ 'ਚ ਥੋੜ੍ਹੀ ਜਿਹੀ ਵਾਕਿੰਗ ਵਗੈਰਾ, ਮੈਂ ਤਾਂ ਡਿਫਰੈਂਸ ਜਿਹਾ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਿਹਾ।
ਹਾਂਜੀ। ਅਮ ਵੈਲ, ਇਹ ਇਹੀ ਇੱਕ ਬਹੁਤ ਵੱਡਾ ਮਿਸਕਨਸੈਪਸ਼ਨ ਹੈ weight training ਨੂੰ ਲੈ ਕੇ, ਕਿਉਂਕਿ weight training ਕਿਸੇ ਵੀ ਉਮਰ 'ਚ ਤੁਸੀਂ ਕਰ ਸਕਦੇ ਆ, ਤੇ ਜਦੋਂ ਆਪਣੀ ਉਮਰ ਵੱਧਦੀ ਆ ਉਦੋਂ weight training ਆਪਾਂ ਨੂੰ ਵੱਧ ਲੋੜ ਪੈਂਦੀ ਆ ਉਹਦੀ, ਕਿਉਂਕਿ ਆਪਣੀ ਜਿਹੜੀ ਬੋਨ ਡੈਂਸਿਟੀ ਆ, ਜਿਹੜੀ ਆਪਣੀ ਮਸਲ ਲੋਸ ਆ, ਉਹ ਜਾ ਕੇ ਤੀਹ ਸਾਲ ਤੋਂ ਵੱਧ ਉਮਰ 'ਚੋਂ ਹੀ ਘੱਟ ਹੋਣੀ ਸ਼ੁਰੂ ਹੁੰਦੀ ਆ, ਤੇ ਉਹ ਸਿਰਫ ਆਪਾਂ ਰੋਕ ਸਕਦੇ ਆ ਉਹਨੂੰ weight training ਕਰਨ ਨਾਲ, ਮਸਲ ਡਿਵੈਲਪ ਕਰਨ ਨਾਲ।
ਅੱਛਾ।
ਕਿਉਂਕਿ ਚਾਹੇ ਤੁਸੀਂ ਸੱਠ ਸਾਲ ਦੇ ਆ, ਚਾਹੇ ਚਾਲੀਆਂ ਦੇ ਆ, ਚਾਹੇ ਤੀਹਾਂ ਦੇ ਆ, ਚਾਹੇ ਵੀਹਾਂ ਦੇ ਆ, ਮਸਲ ਲੋਸ ਤੁਹਾਡੇ ਹੁੰਦੀ ਹੋਈ ਆ, ਪਰ ਜਦੋਂ ਤੁਸੀਂ ਏਜ ਕਰਨਾ ਸ਼ੁਰੂ ਕਰ ਦਿੰਦੇ ਆ ਉਦੋਂ ਉਹਦੀ ਜਿਹੜੀ ਸਪੀਡ ਆ ਉਹ ਵੱਧ ਜਾਂਦੀ ਆ ਮਸਲ ਲੋਸ ਦੀ।
ਹੂੰ
ਸੋ
ਕਹਿਣ ਤੋਂ ਭਾਵ ਵੀ ਆਪਾਂ ਦੂਜੇ ਟੌਪਿਕ ਤੇ ਆ ਗਏ ਹਾਂ ਵੀ weight training ਦੀ ਲੋੜ ਜਾਂ ਆਪਾਂ ਕਹਿ ਸਕਦੇ ਹਾਂ ਮਹੱਤਤਾ, ਇੰਪੋਰਟੈਂਸ, ਉਹ ਹਰ ਇੱਕ ਉਮਰ 'ਚ ਹੈ, ਪਰ ਜ਼ਿਆਦਾਤਰ ਜਦੋਂ ਆਪਾਂ ਉਲਟ ਲੈ ਲੈਂਦੇ ਹਾਂ ਕਿ ਵੀ ਹੁਣ ਅਸੀਂ ਵੱਡੇ ਹੋ ਗਏ ਹਾਂ, ਹੁਣ ਸਾਡੀ ਏਜ ਨਹੀਂ ਰਹਿ ਗਈ ਕਿ ਅਸੀਂ ਡੰਬਲ ਜਾਂ ਜਿੰਮ ਦੇ ਵਿੱਚ ਜਾਈਏ ਅਤੇ ਜਾਂ ਆਪਾਂ ਇੱਦਾਂ ਦੀਆਂ ਬੈਂਚ ਪ੍ਰੈਸ ਵਾਲੀਆਂ ਐਕਸਰਸਾਈਜ਼ ਲਈਏ।
ਯੈਸ। ਹਾਂਜੀ। ਹਾਂਜੀ। ਯੈਸ।
ਤੁਹਾਡੇ ਕਹਿਣ ਦਾ ਮਤਲਬ ਇਹ ਆ ਕਿ ਗਲਤ ਫਹਿਮੀਆਂ ਆ, ਸਾਨੂੰ ਕਰਨਾ ਚਾਹੀਦਾ ਵੱਡੀ ਉਮਰ 'ਚ ਆ ਕੇ।
ਯੈਸ, ਕਰਨਾ ਚਾਹੀਦਾ, ਯੈਸ।
ਐਕਸਪਲੇਨੇਸ਼ਨ।
um ਵੈਲ, ਦੋ ਰੀਜ਼ਨਸ ਆ, ਜਿਹੜਾ ਮਸਲ ਲੋਸ ਹੁੰਦੀ ਹੈ ਤੁਹਾਡੀ ਬਾਡੀ ਦੇ ਅੰਦਰ ਤੇ ਜਿਹੜੀ ਬੋਨ ਡੈਂਸਿਟੀ ਸਪੀਡ ਉਹਦੀ ਲੋ ਹੁੰਦੀ ਆ। ਜਦੋਂ ਆਪਾਂ ਤੀਹ ਸਾਲ ਦੀ ਉਮਰ ਹਿੱਟ ਕਰਦੇ ਆ ਉਦੋਂ ਤਾਈਂ ਆਪਣੀ ਜਿਹੜੀ ਮੈਕਸਿਮਮ ਐਬਿਲਿਟੀ ਆ ਬਾਡੀ ਦੀ ਨੈਚੁਰਲੀ ਬੋਨ ਡੈਂਸ ਕਰਨ ਨੂੰ, ਉਹ ਘੱਟ ਜਾਂਦੀ ਆ, ਤੇ ਉਹ ਜਦੋਂ ਚਾਲੀ ਪੰਜਾਹ ਤਾਈਂ ਪਹੁੰਚਦੇ ਆ ਉਦੋਂ ਉਹ ਜਮਾਂ ਖਤਮ ਦੇ ਨੇੜ ਹੁੰਦੀ ਆ।
ਹੂੰ
ਤੇ ਉਹ ਬੋਨ ਡੈਂਸਿਟੀ ਨੂੰ ਆਪਾਂ ਮੇਨਟੇਨ ਕਿਵੇਂ ਕਰਨਾ? weight training ਕਰਕੇ। ਉਹਦਾ ਸਭ ਤੋਂ ਵਧੀਆ ਤਰੀਕਾ ਗਾ। ਹਾਲਾਂਕਿ ਯੋਗਾ, ਪਲਾਟੀਜ਼ ਵਰਗੇ ਵੀ ਆਪਸ਼ਨ ਹੈਗੇ ਆ, ਪਰ ਉਹ ਉਸ ਤਰੀਕੇ ਨਾਲ ਉਸ ਸਪੀਡ 'ਤੇ ਨਹੀਂ ਕਰ ਸਕਦੇ ਜਿਸ ਸਪੀਡ 'ਤੇ weight ਲਿਫਟ ਕਰਨ ਨਾਲ ਹੁੰਦੀਆਂ ਗਾ।
ਹੂੰ ਹੂੰ
ਤੇ ਜੇ ਆਪਾਂ ਜੇ ਆਪਣੀ ਬੋਨ ਡੈਂਸਿਟੀ ਵੀਕ ਹੁੰਦੀ ਆ, ਜੁਆਇੰਟ ਪੇਨ ਸ਼ੁਰੂ ਹੋ ਜਾਂਦੇ ਆ, ਜਾਂ ਜਿਹੜੀ ਫਾਲ ਦੇ ਚਾਂਸਸ ਆ, ਡਿੱਗਣਾ ਦੇ, ਇਨਬੈਲੈਂਸਸ ਦੇ, ਉਹ ਵੱਧ ਜਾਂਦੇ ਆ। ਉਹਨਾਂ ਨਾਲ ਕੀ ਹੁੰਦਾ ਫਿਰ, ਜਦੋਂ ਬੰਦਾ ਡਿੱਗਦਾ ਇੰਜਰੀਜ਼ ਆਉਂਦੀਆਂ ਫਿਰ, ਕਿਉਂਕਿ ਬੋਨ ਡੈਂਸਿਟੀ ਲੋ ਹੁੰਦੀ ਆ, ਜਿਹੜੀ ਰਿਕਵਰੀ ਦੀ ਸਪੀਡ ਆ ਉਹ ਘੱਟ ਜਾਂਦੀ ਆ, ਫਿਰ ਉਵੇਂ ਜਿਵੇਂ ਉਹ ਗਾਂਹ ਦੀ ਗਾਂਹ ਚੇਨ ਬਣਦੀ ਜਾਂਦੀ ਆ ਪ੍ਰੋਬਲਮਸ ਦੀ। ਤੇ ਜਿਹੜੀ ਮਸਲ ਲੋਸ ਆ ਉਹ ਔਨ ਐਵਰੇਜ ਤੀਹ ਸਾਲ ਤੋਂ ਉੱਪਰ ਘਟਣ ਲੱਗ ਜਾਂਦੀ ਆ, ਤੇ ਔਨ ਐਵਰੇਜ ਕਹਿੰਦੇ ਆ ਵੀ ਹਰ ਦਸ ਸਾਲ ਤੁਹਾਡਾ ਦੋ ਤੋਂ ਦਸ ਪਰਸੈਂਟ ਤੁਸੀਂ ਮਸਲ ਲੋਸ ਹੁੰਦਾ ਗਾ ਤੀਹ ਸਾਲ ਤੋਂ ਬਾਅਦ।
ਹੂੰ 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 ਹੂੰ
ਸੋ ਜਦੋਂ ਉਹ ਮਸਲ ਲੋਸ ਇੰਨਾ ਰੈਪਿਡ ਆ ਤੇ ਤੁਸੀਂ weight training ਨਹੀਂ ਕਰਦੇਗੇ, ਤਾਂ ਉਹਦਾ ਕੋਈ ਤਰੀਕਾ ਨਹੀਂ ਵੀ ਤੁਸੀਂ ਸੋਲਵ ਕਰ ਸਕੋ।
ਬਿਲਕੁਲ ਜੀ, ਇੱਕ ਸੰਖੇਪ ਦੇ ਵਿੱਚ ਆਪਾਂ ਬਹੁਤ ਵਧੀਆ ਜਾਣਕਾਰੀ ਲਈ ਹੈ ਸੁਪ੍ਰੀਤ ਕੋਲੋਂ। ਸੁਪ੍ਰੀਤ, ਆਪਾਂ ਅੱਗੇ ਜਾਰੀ ਰੱਖਾਂਗੇ, ਛੋਟੀ ਜਿਹੀ ਬ੍ਰੇਕ ਲੈਂਦੇ ਹਾਂ। ਧੰਨਵਾਦ ਕਰਦੇ ਹਾਂ ਸਾਡੇ ਸਪਾਂਸਰ ਜਿਹੜੇ advertisement ਕਰਦੇ ਆ ਉਹਨਾਂ ਦਾ ਵੀ। ਆਪਾਂ ਜਿਹੜੀਆਂ ਜਾਣਕਾਰੀਆਂ ਦਿੰਦੇ ਹਾਂ, ਇਹਨਾਂ ਦੇ ਪਿੱਛੇ ਆਪਣਾ ਇੱਕ ਮਕਸਦ ਇਹ ਵੀ ਬਣਿਆ ਹੁੰਦਾ ਕਿ ਵੀ ਆਪਾਂ ਕਮਰਸ਼ੀਅਲੀ ਵੀ ਲੋਕਾਂ ਨਾਲ ਜੁੜਦੇ ਹਾਂ।
ਹਾਂਜੀ।
ਤੁਸੀਂ ਵੀ ਕਮਰਸ਼ੀਅਲੀ ਇੱਕ ਪਲੇਟਫਾਰਮ ਦੇ ਨਾਲ ਜੁੜੇ ਹੋ, ਫਿਟਬੇਸ ਦੇ ਨਾਲ, ਅਤੇ ਤੁਸੀਂ ਉੱਥੇ ਟ੍ਰੇਨਿੰਗ ਕਰ ਰਹੇ ਹੋ, ਅਤੇ ਧੰਨਵਾਦ ਤੁਹਾਡਾ।
ਹਮਮ ਹਮਮ
ਆਪਾਂ ਜਲਦੀ ਜੁੜਦੇ ਹਾਂ। Thank you. ਦੋਸਤੋ, ਸਵਾਗਤ ਆਪ ਸਭ ਦਾ ਪੰਜਾਬ ਟੀਵੀ ਤੇ। ਆਪਾਂ ਬ੍ਰੇਕ ਤੋਂ ਬਾਅਦ ਫੇਰ ਜੁੜੇ ਹਾਂ। ਸੁਪ੍ਰੀਤ ਨਾਲ ਗੱਲਬਾਤ ਚੱਲ ਰਹੀ ਆ। ਇੱਕ ਚੀਜ਼ਾਂ ਹੁੰਦੀਆਂ ਜਿਵੇਂ ਆਪਾਂ ਹਾਸੇ ਠੱਠੇ ਚ ਲੈ ਜਾਂਦੇ ਹਾਂ ਕਿ ਵੀ ਜਦੋਂ ਕੋਈ ਐਕਸਰਸਾਈਜ਼ ਕਰਦਾ ਨਾ ਤੇ ਘਰੇ ਹੀ ਵੇਖਣ ਲੱਗ ਪੈਂਦਾ, ਅੱਛਾ ਕਿਆ ਬਾਤ ਆ ਨਾ।
ਹਮਮ ਹਾਂ
ਐਨਵਾਇਰਮੈਂਟ ਨੂੰ ਇੱਦਾਂ ਜੇ ਆਪਾਂ ਲੈ ਕੇ ਆਉਣਾ ਘਰੇ, ਸਾਰਿਆਂ ਦੇ ਸਾਰਿਆਂ ਦੀ ਸੋਚ ਇੱਕੋ ਜਿਹੀ ਹੋਵੇ।
ਹਾਂ ਹਾਂਜੀ।
ਕਿਵੇਂ ਸੋਚਦੇ ਹੋ ਵੀ ਘਰੇ ਐਕਸਰਸਾਈਜ਼ ਕਰਨ ਦਾ ਜਾਂ ਜਿੰਮ 'ਚ ਜਾਣਾ ਜ਼ਰੂਰੀ ਆ, ਜੇ weight training ਜਾਂ ਫਿਜ਼ੀਕਲ ਐਕਸਰਸਾਈਜ਼ ਕਹਿ ਦਿੰਦੇ ਆਪਾਂ, cardio ਤੋਂ ਵੱਖਰਾ ਕਰਕੇ?
ਹਮਮ ਹਾਂਜੀ ਹਾਂਜੀ ਅਮ ਤੁਸੀਂ ਆਪਦੀ ਕਨਵੀਨੀਅੰਸ ਵੇਖਣੀ ਆ ਵੀ ਜੇ ਤੁਸੀਂ ਜਿਮ ਜਿਮ ਜਾਣ ਲਈ ਟਾਈਮ ਕੱਢ ਸਕਦੇ ਆ ਤਾਂ ਉੱਥੇ ਜਾ ਵੜੋ। ਜੇ ਤੁਹਾਨੂੰ ਟਾਈਮ ਓਨਾ ਨਹੀਂ ਮਿਲਦਾ, ਟਰੈਵਲ ਦਾ ਟਾਈਮ ਉਹ ਘਟਾਉਣਾ ਚਾਹੁੰਦੇ ਆ, ਤੁਸੀਂ ਉਹੀ ਆਪਦੇ ਘਰੇ ਕੋਰਨਰ ਲੱਭ ਲਓ ਤੇ ਉੱਥੇ ਆਪਦੇ ਥੋੜ੍ਹੇ ਬਹੁਤ ਇਕਵਿਪਮੈਂਟ ਰੱਖ ਲਓ। ਚਾਹੇ ਤੁਸੀਂ ਬਾਡੀ weight ਨਾਲ ਕਰਦੇ ਆ, ਚਾਹੇ ਰੈਜ਼ਿਸਟੈਂਸ ਬੈਂਡ ਨਾਲ ਕਰ ਲਓ। ਬਹੁਤ ਸੌਖੀ ਆਪਸ਼ਨਸ ਆ, ਥੋੜ੍ਹੇ ਬਹੁਤ ਬੈਂਡਸ ਆਉਂਦੇ ਆ ਜਿਹਦੇ ਵਿੱਚ ਤੁਸੀਂ ਲਾਈਟ, ਹਾਰਡ ਚੂਜ਼ ਕਰ ਸਕਦੇ ਆ, ਉਹਨਾਂ ਨਾਲ ਕਰ ਸਕਦੇ ਆ।
ਹੂੰ ਹੂੰ
ਪਰ ਬਾਡੀ weight, ਜੇ ਤੁਹਾਡੇ ਕੋਲ ਆਪਦਾ ਸਰੀਰ ਹੈਗਾ, ਤੁਸੀਂ ਕੁਛ ਵੀ ਕਰ ਸਕਦੇ ਆ।
ਹੂੰ
ਪਲੈਂਕਸ, ਕੋਰ ਦੀਆਂ ਐਕਸਰਸਾਈਜ਼, ਲੈਗਸ ਦੀਆਂ, ਅਪਰ ਬਾਡੀ ਦੀਆਂ, ਬਹੁਤ ਆਪਸ਼ਨਸ ਆ ਜਾਂਦੀਆਂ ਗਾ। ਸੋ ਇਹ ਬਹਾਨਾ ਨਹੀਂ ਵੀ ਮੇਰੇ ਤੋਂ ਜਾਇਆ ਨਹੀਂ ਜਾਂਦਾ ਗਾ, ਕਿਉਂਕਿ ਤੁਸੀਂ ਘਰੇ ਉਹੀ ਚੀਜ਼ਾਂ ਲੈ ਕੇ ਆ ਸਕਦੇ ਆ ਥੋੜ੍ਹਾ ਜਿਹਾ ਟਾਈਮ ਕੱਢ ਕੇ।
ਹੂੰ ਹੂੰ
ਤੇ ਜਿੱਥੋਂ ਤਾਈਂ ਗੱਲ ਆਈ ਵੀ ਇਨਵਾਇਰਮੈਂਟ ਨਹੀਂ ਬਣਦਾ, ਔਖਾ ਹੁੰਦਾ, ਪਰ ਜੇ ਤੁਸੀਂ ਕਰਨਾ ਤਾਂ ਤੁਹਾਨੂੰ ਬਣਾਉਣਾ ਪੈਂਦਾ ਹੀ ਆ। ਥੋੜ੍ਹਾ ਜਿਹਾ ਆਪਦਾ ਪ੍ਰਾਈਵੇਟ 'ਚ ਕੋਰਨਰ ਕਿਤੇ ਵੀ ਲੱਭ ਲਓ, ਸ਼ੁਰੂ ਕਰੋਗੇ, ਪਹਿਲੇ ਕਈ ਦਿਨ ਔਖੇ ਲੱਗਣਗੇ, ਹੌਲੀ ਹੌਲੀ ਹੈਬਿਟ ਬਣ ਜੂ, ਫਿਰ ਨਾਲ ਦਿਆਂ ਨੂੰ ਵੀ ਹੈਬਿਟ ਬਣ ਜੂ। ਹੋ ਸਕਦਾ ਤੁਹਾਨੂੰ ਫੈਮਿਲੀ ਮੈਂਬਰਸ ਜੁਆਇਨ ਹੀ ਕਰਨ ਲੱਗ ਜਾਣ।
ਉਹ ਗੱਲ ਉਹੀ ਹੈ ਨਾ ਵੀ ਐਨਵਾਇਰਮੈਂਟ ਬਣਨ ਦੀ ਗੱਲ ਹੁੰਦੀ ਆ ਕਿ ਐਨਵਾਇਰਮੈਂਟ ਬਣਦਾ ਜਿੰਮ 'ਚ ਆ। ਜੇ ਆਪਾਂ ਪਿਛਲੇ ਪ੍ਰੋਗਰਾਮ 'ਚ ਵੀ ਗੱਲ ਕੀਤੀ ਸੀ, ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੇ ਐਨਵਾਇਰਮੈਂਟ ਹੀ ਬਣਦਾ ਅਤੇ ਸਾਡੀ ਸੁਰਤ ਜੁੜਦੀ ਆ।
ਹਾਂਜੀ। ਹਾਂ ਹੂੰ ਹੂੰ
ਜਿੰਮ 'ਚ ਜਾਂਦੇ ਹਾਂ ਅਤੇ ਜਿੰਮ ਦਾ ਮਤਲਬ ਹੁੰਦਾ ਕਿ ਵੀ ਆਪਾਂ ਇੱਕ ਦੂਜੇ ਨੂੰ ਵੇਖ ਕੇ ਜਿਹੜਾ ਇੱਕ ਐਨਰਜੀ ਮਿਲਦੀ ਆ।
ਹਾਂਜੀ। ਹੂੰ
ਅਤੇ ਘਰੇ ਜੇ ਉਹ ਚੀਜ਼ਾਂ ਦੀ ਸਾਰਿਆਂ ਨਾਲ ਜੇ ਅੰਡਰਸਟੈਂਡਿੰਗ ਹੋ ਜੇ ਤਾਂ ਜਿਵੇਂ ਤੁਸੀਂ ਬੈਂਡਸ ਦੱਸੇ ਜਿਹੜੇ ਉਹ ਕਿੱਟ ਆਉਂਦੀ ਹੈ ਜਿਹਦੇ 'ਚ ਲਾਲ, ਪੀਲੇ, ਹਰੇ ਅੱਡ ਅੱਡ ਕਲਰ ਦੇ weights ਦੀਆਂ ਜਿਹੜੀਆਂ ਬੈਂਡਸ ਦੀਆਂ ਸਟਰੈਂਥਸ ਹੁੰਦੀਆਂ, ਸੋ ਬੋਡੀ weight ਨੂੰ ਥੋੜਾ ਜਿਹਾ ਐਕਸਪਲੇਨ ਕਰੀਏ ਮਾੜਾ ਜਿਹਾ, ਮੈਨੂੰ ਬੋਡੀ weight ਵਾਲੀ ਵਧੀਆ ਲੱਗੀ, ਜਿਵੇਂ ਆਪਾਂ ਇਹ ਇਹ ਗੱਲ ਦੱਸੀਏ ਸਾਰਿਆਂ ਨੂੰ।
ਹੂੰ ਹਾਂਜੀ। ਹੂੰ ਹੂੰ ਹਾਂਜੀ। ਹਾਂ ਯਪ, um ਸੋ ਬਾਡੀ weight ਦੇ ਵਿੱਚ ਬਹੁਤ ਤਰ੍ਹਾਂ ਦੀਆਂ ਐਕਸਰਸਾਈਜ਼ ਆ ਜਾਂਦੀਆਂ, ਚਾਹੇ ਉਹ ਤੁਸੀਂ ਰੈਜ਼ਿਸਟੈਂਸ ਐਕਸਰਸਾਈਜ਼ ਹੈਗਾ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ, ਤੁਹਾਡੇ ਪਲੈਂਕਸ ਤੋਂ ਲੈ ਕੇ ਤੁਹਾਡੇ ਸਕੁਆਟਸ ਤਾਈਂ, ਹਨਾ, ਸਾਰੇ ਬਾਡੀ ਕਵਰ ਹੁੰਦੀਆਂ।
ਹੂੰ
ਤੇ ਜਾਂ ਤੁਸੀਂ ਹਿੱਟ ਵੀ ਕਰ ਸਕਦੇ ਆ ਵੀ ਥੋੜ੍ਹਾ ਜਿਹਾ ਉਹ 'ਚ cardio ਵੀ ਇਨਵੋਲਵ ਹੋ ਜਾਂਦਾ ਤੇ ਰੈਜ਼ਿਸਟੈਂਸ ਟ੍ਰੇਨਿੰਗ ਵੀ ਇਨਵੋਲਵ ਹੋ ਜਾਂਦੀ ਹੈ, ਦੋਨੇ ਚੀਜ਼ਾਂ ਆ ਜਾਂਦੀਆਂ ਗੇ ਵਿੱਚ।
ਹੂੰ ਹੂੰ
ਤੇ ਪਰ ਜਿਹੜੀਆਂ ਬਾਡੀ weight exercise ਜ਼ਿਆਦਾਤਰ ਨੈਗਲੈਕਟ ਕਰ ਦਿੰਦੇ ਅਸੀਂ ਵੀ ਸਰੀਰ ਨਾਲ ਹੀ ਆ, ਕਿੱਥੇ weight training ਆ ਕਿੱਥੇ, ਪਰ ਉਹ ਤੁਹਾਡਾ ਫਾਊਂਡੇਸ਼ਨ ਆ।
ਹੂੰ ਹੂੰ
um, ਖਾਸ ਕਰਕੇ ਜੇ ਤੁਹਾਡੀ ਕੋਰ ਸਟਰੋਂਗ ਆ ਤਾਂ ਤੁਸੀਂ ਕੋਈ ਵੀ ਲਿਫਟ ਕਰ ਸਕਦੇ ਆ, um, ਕੋਈ ਵੀ ਤਰ੍ਹਾਂ ਦੀ ਐਕਸਰਸਾਈਜ਼ ਕਰ ਸਕਦੇ ਆ, ਤੁਹਾਡੇ ਇੰਜਰੀ ਦੇ ਚਾਂਸਸ ਘੱਟ ਜਾਂਦੇ ਆ। ਤੇ ਕੋਰ ਸਟਰੋਂਗ ਹੋਣੀ ਖਾਸ ਕਰਕੇ ਜਦੋਂ ਉਮਰ ਵੱਧਦੀ ਆ ਬਹੁਤ ਜ਼ਰੂਰੀ ਹੋ ਜਾਂਦੀ ਆ, ਕਿਉਂਕਿ ਆਪਣੇ ਕੋਰ ਮਸਲ ਸਭ ਤੋਂ ਪਹਿਲਾਂ ਵੀਕ ਹੋਣੇ ਸ਼ੁਰੂ ਹੁੰਦੇ ਆ। ਉਹਦੇ ਨਾਲ ਕੀ ਹੁੰਦਾ, ਬੈਕ ਪੇਨ ਸ਼ੁਰੂ ਹੁੰਦੀ ਆ, ਬੈਕ ਪੇਨ ਨਾਲ ਫਿਰ ਨੀ ਪੇਨ ਸ਼ੁਰੂ ਹੋ ਜਾਂਦੀ ਆ, ਫਿਰ ਉਵੇਂ ਹੀ ਚੇਨ ਬਣਦੀ ਜਾਂਦੀ ਆ।
ਹੂੰ ਹੂੰ ਸੌਖੇ ਤਰੀਕੇ 'ਚ ਜਿੰਨੀ ਕੁ ਮੈਨੂੰ ਸਮਝ ਆਈ, ਮੈਂ ਆਹ ਚੀਜ਼ਾਂ ਆਪਾਂ ਦੇਖਦੇ ਹਾਂ। ਦੋਸਤੋ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਡੰਡ ਬੈਠਕਾਂ ਲਾ ਲਓ, ਪੁਸ਼ ਅਪ ਜਿਹਨੂੰ ਕਹਿ ਦਿੰਦੇ ਆ, ਉਹ ਉਹ ਚੀਜ਼ਾਂ ਆਪਣੀ ਭਾ ਆਪਣੇ ਸਰੀਰ ਦੇ ਭਾਰ ਨਾਲ ਤੁਸੀਂ ਕੀ ਕੀ ਜਿਹੜੇ ਮਸਲ ਗੇਨ ਕਰ ਸਕਦੇ ਆ।
ਹਾਂਜੀ ਹਾਂਜੀ, ਯੈਸ,
ਸੋ ਉਹ ਚੀਜ਼ਾਂ ਦੇ ਨਾਲ ਆਪਾਂ ਵੇਖ ਸਕਦੇ ਹਾਂ। ਹਿੱਟ ਨੂੰ ਤੁਸੀਂ ਐਕਸਪਲੇਨ ਕਰਨਾ ਇੱਕ ਥੋੜਾ, ਐਚ ਆਈ ਆਈ ਟੀ ਜਿਹੜਾ, ਉਹਦੇ ਚ ਜਿਵੇਂ cardio, ਤੁਸੀਂ ਦੋਨੇ ਚੀਜ਼ਾਂ ਐਕਸਸ ਜਿਹੜੀਆਂ ਮਿਕਸ ਕੀਤੀਆਂ, ਉਹ ਥੋੜਾ ਜਿਹਾ ਹੋਰ ਐਕਸਪਲੇਨ ਕਰੀਏ।
ਹਾਂਜੀ। ਹਮ ਜੋ ਹਿੱਟ ਦੇ ਵਿੱਚ ਹਾਈ ਇੰਟਰਵਲ ਟ੍ਰੇਨਿੰਗ ਆ ਜਾਂਦੀ ਆ ਵੀ ਜਿਹ 'ਚ ਤੁਸੀਂ ਛੋਟੇ ਇੰਟਰਵਲ 'ਚ, ਫੋਰ ਐਗਜ਼ਾਮਪਲ ਤੀਹ ਸੈਕਿੰਡ, ਚਾਲੀ ਸੈਕਿੰਡ ਲਈ ਸਪੀਡ ਹਾਈ ਆਪਦੀ ਰੱਖਦੇ ਆ, ਚਾਹੇ ਉਹ ਹਾਈ ਨੀਜ਼ ਆ, ਬਟ ਕਿਕਸ ਆ, ਟਵਿਸਟਸ ਆ ਤੁਹਾਡੇ, ਵੀ ਤੁਸੀਂ ਉਹ ਥੋੜੇ ਚਿਰ ਲਈ ਕਰਦੇ ਆ।
ਹੂੰ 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 ਹੂੰ
ਤੇ ਜਿਹੜੀ ਤੁਹਾਡੇ ਬ੍ਰੇਕ ਪੀਰੀਅਡ ਆ ਉਹ ਵੀ ਬਹੁਤ ਥੋੜਾ ਹੁੰਦਾ, ਪੰਜ ਤੋਂ ਲੈ ਕੇ ਦਸ ਸੈਕਿੰਡ ਤੱਕ ਯੂਜੂਅਲੀ ਨਾ। ਇਹ ਤੁਹਾਡੇ ਪ੍ਰੋਗਰਾਮ ਤੇ ਡਿਫਰ ਕਰਦਾ ਗਾ, ਪਰ ਹਿੱਟ ਦਾ ਕਨਸੈਪਟ ਜੇ ਤੁਸੀਂ ਬਾਡੀ weight ਐਕਸਰਸਾਈਜ਼ਾਂ ਘਰੇ ਕਰਨੀਆਂ ਗਾ ਤਾਂ ਬਹੁਤ ਵਧੀਆ ਹਫਤੇ 'ਚ ਇੱਕ ਦੋ ਦਿਨ ਇਨਕਲੂਡ ਕਰਨ ਲਈ।
ਹੂੰ ਹੂੰ ਆ ਜਾਈਏ weight training ਤੇ।
ਹਾਂਜੀ।
ਸੁਪ੍ਰੀਤ, ਮੈਂ ਵੇਖਦਾ ਵੀ ਆਪਣੇ ਜਿੰਨੇ ਵੀ ਆਪਣੇ ਘਰ ਇੱਥੇ ਹੈਗੇ ਆ, ਸਬਰਬ ਹੈਗੇ ਆ, ਉਹਨਾਂ ਦੇ ਕੋਲੇ ਸਕੂਲ ਦੀ ਫੈਸਿਲਿਟੀ, ਉਹਨਾਂ ਕੋਲੇ ਪੂਲ ਦੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਸਵਿਮਿੰਗ ਪੂਲ ਦੀ ਫੈਸਿਲਿਟੀ ਆ, ਜਿੰਮ ਵੀ ਉਹਨਾਂ ਦੇ ਕੋਲੇ ਹੈਗੇ ਆ, ਹਨਾ, ਨੇੜੇ ਤੇੜੇ ਹੈਗੇ ਆ।
ਹਮਮ ਯਪ ਹਮਮ ਹਾਂ ਯੈਸ,
ਕੀ ਇਹਦੇ 'ਚ ਕੀ ਬੈਨੀਫਿਟ ਹੈ ਜੇ ਆਪਾਂ ਆਪਾਂ ਦੇਖਦੇ ਹਾਂ ਕਿ ਵੀ ਘਰੇ ਐਕਸਰਸਾਈਜ਼ ਕਰਦੇ ਹਾਂ, ਆਪਣੇ ਆਪ ਨੂੰ ਬੱਚਿਆਂ ਨੂੰ ਨਾਲ ਲੈ ਕੇ ਜਿੰਮ 'ਚ ਜਾਂਦੇ ਹਾਂ?
ਹਾਂਜੀ।
ਜਿੰਮ ਦੀ ਹੁਣ ਤੱਕ ਸਾਡੇ ਅਕੋਰਡਿੰਗ, ਸਾਡੀ ਸਟੇਜ ਦੇ ਏਜ ਦੇ ਅਕੋਰਡਿੰਗ ਮਿਸਕਨਸੈਪਸ਼ਨ ਇਹੀ ਆ ਕਿ ਵੀ ਅਸੀਂ ਕਾਊਂਟ ਨੂੰ ਲਾ ਤਾ ਬਸ, ਡਾਇਰੈਕਟ ਡਾਇਰੈਕਟ ਚੱਲੀ ਜਾਂਦਾ, ਜਾਂਦੇ ਨਹੀਂ।
ਹਾਂਜੀ, ਯੈਸ।
ਕਿਵੇਂ ਕਿਵੇਂ ਆਪਾਂ ਇਹਨੂੰ ਮੈਨੇਜ ਕਰ ਸਕਦੇ ਹਾਂ ਬੱਚਿਆਂ ਦੇ ਨਾਲ, ਜੇ ਆਪਾਂ ਐਨਵਾਇਰਮੈਂਟ ਬਣਾਉਣਾ ਹੋਵੇ, ਜਿੰਮ ਜਾਣਾ ਹੀ ਜਾਣਾ?
ਇਹ ਤੁਹਾਡੇ ਹੁਣ um ਪ੍ਰਾਇਓਰਟੀਜ਼ ਤੇ ਵੀ ਆ ਜਾਂਦਾ ਇੱਕ, ਤੇ ਇੱਕ ਤੁਸੀਂ ਕਿੰਨਾ ਕੁ ਇੰਪੋਰਟੈਂਟ ਸਮਝਦੇ ਆ ਤੁਹਾਡੀ ਜਿਹੜੀ ਟ੍ਰੇਨਿੰਗ ਆ ਉਹਨੂੰ। ਜੇ ਤੁਸੀਂ ਤੁਹਾਨੂੰ ਪਤਾ ਵੀ ਮੇਰੇ ਲਈ ਮੇਰਾ ਹੈਲਥ ਨੰਬਰ ਵਨ ਆ, ਹਨਾ, ਜਾਂ ਔਨ the priority list ਆ, ਤੁਹਾਨੂੰ ਤੁਹਾਡਾ ਵਾਈ ਮਿਲ ਗਿਆ, ਤੁਹਾਨੂੰ ਕਿਉਂ ਮਿਲ ਗਿਆ ਵੀ ਕਿਉਂ ਮੈਂ ਜਾਣਾ ਗਾ, ਹੈ ਨਾ। ਚਾਹੇ ਤੁਸੀਂ ਕੋਈ ਫਿਜ਼ੀਕਲ, ਕੋਈ ਹੈਲਥ ਪ੍ਰੋਬਲਮ ਥਰੂ ਜਾ ਰਹੇ ਆ, ਤੁਹਾਨੂੰ ਪਤਾ ਜਾਣਾ ਹੀ ਪੈਣਾ, ਨਹੀਂ ਤਾਂ ਹੋਰ ਕੰਮ ਖਰਾਬ ਹੋ ਜਾਣਾ ਗਾ।
ਹੂੰ
ਤੁਸੀਂ ਉਹ ਰੈਕਗਨਾਈਜ਼ ਕਰਨਾ ਪੈਣਾ ਗਾ ਤੁਹਾਨੂੰ ਪਹਿਲਾਂ, ਤਾਂ ਹੀ ਤੁਹਾਨੂੰ ਉਹ ਮੋਟੀਵੇਸ਼ਨ ਆਊਗੀ। ਸ਼ੁਰੂ 'ਚ ਮੋਟੀਵੇਸ਼ਨ ਕੰਮ ਆਉਂਦੀ ਹੈ, ਫਿਰ ਡਿਸਪਲਿਨ ਕੰਮ ਆਉਂਦਾ ਗਾ। ਤੇ ਜਿਹਦਾ ਡਿਸਪਲਿਨ ਜੇ ਤੁਹਾਡਾ ਬਣ ਗਿਆ ਗਾ, ਅਮ, ਤਾਂ ਚਾਹੇ ਤੁਹਾਡਾ ਜੀਅ ਕਰਦਾ ਨਹੀਂ ਕਰਦਾ, ਮੀਂਹ ਆ ਹਨੇਰੀ ਆ, ਤੁਸੀਂ ਜਾਓਗੇ ਹੀ ਜਾਓਗੇ। ਥੋੜ੍ਹਾ ਜਿਹਾ ਔਖਾ ਗਾ ਸ਼ੁਰੂ 'ਚ, ਪਰ ਪਹਿਲੇ ਉਹ ਇੱਕੀ ਦਿਨ ਹੀ ਔਖੇ ਹੁੰਦੇ ਆ।
ਹੂੰ
ਯੂਜੂਅਲੀ ਇੱਕ ਹੈਬਿਟ ਬਣਾਉਣ ਲਈ ਆਪਾਂ ਨੂੰ ਇੱਕੀ ਦਿਨ ਲੱਗਦੇ ਆ ਨਵੀਂ ਹੈਬਿਟ ਇੰਟਰੋਡਿਊਸ ਕਰਨ ਲਈ ਆਪਦੇ ਲਾਈਫ ਸਟਾਈਲ 'ਚ, ਤੇ ਨੱਬੇ ਦਿਨ ਲੱਗਦੇ ਆ ਉਹਨੂੰ ਪੂਰਾ ਲਾਈਫ ਸਟਾਈਲ ਬਣਾਉਣ ਲਈ।
ਹੂੰ
ਸੋ ਉਹ ਇੱਕੀ ਦਿਨ ਉਹ ਨੱਬੇ ਦਿਨਾਂ ਦੀ ਹੀ ਗੱਲ ਆ, ਉਹ ਤੁਸੀਂ ਕਰ ਲਿਆ ਤਾਂ it becomes a part of your lifestyle.
ਬਹੁਤ ਸੋਹਣੀ ਗੱਲ ਆ ਜੀ, ਇੱਕੀ ਦਿਨ ਨੱਬੇ ਦਿਨ। ਇੱਕ ਗੱਲ ਕਹਿੰਦੇ ਹੁੰਦੇ ਵੀ ਸੰਗੀਤ ਦੀ ਦੁਨੀਆ 'ਚ ਇੱਕ ਦਿਨ ਮਿਸ ਕੀਤਾ ਤੇ ਤੁਸੀਂ ਇੱਕੀ ਦਿਨ ਪਿੱਛੇ ਚੱਲੇ ਨੇ। ਇੱਕੀ ਦਿਨ ਜਿਹੜੇ ਆ ਤੁਸੀਂ ਬਹੁਤ ਇੰਪੋਰਟੈਂਟ ਗਿਣਾਏ ਆ। ਇੱਕੀ ਦਿਨ ਦੇ ਲਈ ਸਬਰ ਰੱਖਣਾ ਤੁਹਾਡੀ ਜ਼ਿੰਦਗੀ ਬਣਾ ਸਕਦਾ।
ਹਾਂਜੀ, ਯੈਸ,
ਸੋ ਲਾਸਟ ਦੇ ਵਿੱਚ ਆਪਾਂ ਥੋੜ੍ਹੀ ਸੁਪ੍ਰੀਤ ਇਹ ਗੱਲ ਕਰੀਏ ਕਿ ਵੀ ਕਈ ਲੋਕ ਕਹਿੰਦੇ ਵੀ ਅਸੀਂ ਖਾਂਦੇ ਨਹੀਂ ਉੱਦਾਂ ਦਾ, ਸਾਨੂੰ ਲੋੜ ਨਹੀਂ ਇੱਦਾਂ ਦੀ ਕਿ ਵੀ ਅਸੀਂ ਆਪਣਾ weight loss ਲੂਜ਼ ਕਰਨਾ।
ਹਾਂਜੀ, ਹਮ ਯਾ, ਹਾਂਜੀ
ਜਿਹੜੇ ਫਿੱਟ ਨੇ, ਜਿਹੜੇ ਪਤਲੇ ਨੇ, ਜਾਂ ਜਿਹੜੇ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਪਰਫੈਕਟ ਆ, ਕੀ ਉਹਨਾਂ ਲਈ ਵੀ ਇੰਪੋਰਟੈਂਟ ਹੈਗੀਆਂ ਚੀਜ਼ਾਂ cardio ਜਾਂ weight training?
ਹਾਂਜੀ, ਯਾ, ਹਾਂ, ਅਮ ਉਹਨਾਂ ਲਈ ਬਹੁਤ ਇੰਪੋਰਟੈਂਟ ਆ। ਇੱਕ ਬਹੁਤ ਵੱਡੀ ਮਿਸਕਨਸੈਪਸ਼ਨ ਆ ਜਾਂਦੀ ਆ ਖਾਸ ਕਰਕੇ ਵੂਮਨ ਦੇ ਵਿੱਚ ਵੀ ਜੇ ਅਸੀਂ ਜਿੰਮ ਜਾਵਾਂਗੇ ਤਾਂ ਅਸੀਂ ਬਲਕੀ ਹੋ ਜਾਵਾਂਗੇ, ਵੀ ਅਮ, ਸਾਡਾ ਸਰੀਰ ਵੱਡਾ ਹੋ ਜਾਊਗਾ।
ਹੂੰ
ਜਿਵੇਂ ਯੂਜੂਅਲੀ ਮੈਨ ਜਦੋਂ ਜਾਂਦੇ ਆ ਮਸਲਸ ਬਣਾਉਣ ਲਈ ਜਾਂਦੇ ਆ, ਤੇ ਹਜੇ ਤਾਈਂ ਓਨੀ ਮੂਵਮੈਂਟ ਆਈ ਨਹੀਂ ਵੀ ਕੁੜੀਆਂ ਵੀ ਉਸ ਡਾਇਰੈਕਸ਼ਨ ਵੱਲ ਤੁਰਦੀਆਂ, ਪਰ ਇੱਕ ਮਿਸਕਨਸੈਪਸ਼ਨ ਆ ਜਾਂਦੀ ਹੈ ਵੀ ਅਸੀਂ ਡੋਲੇ ਬਾਹਲੇ ਵੱਡੇ ਬਣ ਜਾਣਗੇ ਜਾਂ ਕੁਆਡਸ ਬਾਹਲੇ ਵੱਡੇ ਹੋ ਜਾਣਗੇ, ਤੇ ਉਸੇ ਕਰਕੇ ਅਮ, ਪਿੱਛੇ ਰਹਿੰਦੀਆਂ ਜਿਮ ਜਾਣ ਚੋਂ, weight training, ਖਾਸ ਕਰਕੇ weight lift ਕਰਨ ਤੋਂ।
ਹੂੰ ਹੂੰ
ਪਰ ਇਹ ਜੇ ਇਹ ਸੱਚ ਹੁੰਦਾ ਤਾਂ ਹਰ ਕੋਈ ਬੰਦਾ ਜਿਹੜਾ ਜਿਮ ਜਾਂਦਾ ਉਹਦੇ ਮਸਲਸ ਬਹੁਤ ਵੱਡੇ ਵੱਡੇ ਹੋਣੇ ਸੀ, ਹਨਾ।
ਹੂੰ
ਤੇ ਇੱਕ ਜਿਹੜੀ ਆ ਜਾਂਦੀ ਹੈ ਮਸਲ ਬਿਲਡਿੰਗ ਦਾ ਕਨਸੈਪਟ, ਉਹ ਤੁਹਾਡੇ ਨਿਊਟ੍ਰੀਸ਼ਨ 'ਤੇ ਬਹੁਤ ਡਿਪੈਂਡੈਂਟ ਰਹਿੰਦਾ ਗਾ। ਜੇ ਤੁਸੀਂ weight training ਕਰਦੇ ਆ, ਜਿਹੜੀ ਫੰਡਾਮੈਂਟਲ ਹੈ ਇੱਕ ਹੈਲਥੀ ਲਾਈਫ ਸਟਾਈਲ ਸਸਟੇਨ ਕਰਨ ਲਈ, ਅਮ, ਖਾਸ ਕਰਕੇ ਜਦੋਂ ਤੁਸੀਂ ਵੱਡੀ ਉਮਰ ਦੇ ਵਿੱਚ ਜਾਂਦੇ ਆ, ਉਹਦੇ ਨਾਲ ਤੁਸੀਂ ਬਲਕੀ ਨਹੀਂ ਹੋਵੋਗੇ, ਕਿਉਂਕਿ ਬਲਕੀ ਹੋਣ ਲਈ ਤੁਹਾਡੀ ਨਿਊਟ੍ਰੀਸ਼ਨ ਬਹੁਤ ਮੈਟਰ ਕਰਦੀ ਆ। ਜੇ ਤੁਸੀਂ ਉੱਥੋਂ ਤਾਈਂ ਪਹੁੰਚਣ ਲਈ ਤੁਹਾਨੂੰ ਕੈਲਰੀ ਸਰਪਲਸ ਤਾਈਂ ਅਮ, ਵਿੱਚ ਰਹਿਣਾ ਪੈਂਦਾ ਗਾ, ਪਰ ਜੇ ਤੁਹਾਡਾ ਪ੍ਰੋਗਰਾਮ ਉਸ ਤਰ੍ਹਾਂ ਡਿਜ਼ਾਈਨ ਹੋਇਆ ਗਾ ਵੀ ਤੁਸੀਂ ਫੋਰ ਐਗਜ਼ਾਮਪਲ ਫੈਟ ਲੋਸ ਕਰਨਾ ਚਾਹੁੰਦੇ ਜਾਂ ਤੁਸੀਂ ਹਜੇ ਵੀ ਪਤਲੇ ਰਹਿਣਾ ਚਾਹੁੰਦੇ ਆ ਪਰ ਤੁਹਾਡੀ ਮਸਲ ਸਸਟੇਨ ਕਰਨਾ ਚਾਹੁੰਦੇ ਆ ਵੀ ਵੱਡੀ ਉਮਰ 'ਚ ਜਾ ਕੇ ਉਹ ਲੂਜ਼ ਨਾ ਹੋਵੇ, ਤਾਂ ਉਹ ਤੁਹਾਡਾ ਪ੍ਰੋਗਰਾਮ ਉਸ ਤਰੀਕੇ ਨਾਲ ਡਿਜ਼ਾਈਨ ਹੋਊ, ਤੁਹਾਡੀ ਨਿਊਟ੍ਰੀਸ਼ਨ ਇਨਟੇਕ ਉਸ ਤਰੀਕੇ ਨਾਲ ਹੋਊ, ਪਰ ਉਹਦੇ ਨਾਲ ਤੁਹਾਨੂੰ ਜਿਹੜਾ ਸਾਈਡ ਇਫੈਕਟਸ ਸ਼ਾਇਦ ਤੁਸੀਂ ਨਹੀਂ ਚਾਹੁੰਦੇਗੇ ਉਹ ਨਹੀਂ ਮਿਲਣਗੇ, ਤੇ ਇੰਸਟੈਡ ਹੋਰ ਬਹੁਤ ਸਾਰੇ ਪੋਜ਼ੀਟਿਵ ਇੰਪੈਕਟਸ ਆਉਣਗੇ। ਫੋਰ ਐਗਜ਼ਾਮਪਲ ਮੂਡ ਬੈਟਰ ਹੋਊਗਾ, ਅਮ, ਜਿਹੜੀ ਬਾਡੀ ਕੰਪੋਜੀਸ਼ਨ ਆ ਉਹ ਸਾਰਾ ਇੰਪਰੂਵ ਹੋਊਗਾ ਤੇ ਬੈਨੀਫਿਟਸ ਹੀ ਮਿਲਣਗੇ।
ਹੂੰ
ਜੇ ਪਤਲੇ ਵੀ ਰਹਿਣਾ ਚਾਹੁੰਦੇ, ਕੋਈ ਨਾ ਪਤਲੇ ਵੀ ਰਹੋਗੇ, ਪਰ ਨੈਗੇਟਿਵ ਇੰਪੈਕਟਸ ਨਹੀਂ ਆਉਣਗੇ ਉਹਨੇ।
ਹੂੰ ਵੈਰੀ ਗੁੱਡ, ਬਹੁਤ ਵਧੀਆ ਐਕਸਪਲੇਨ ਕੀਤਾ ਸੁਪ੍ਰੀਤ। ਆਪਾਂ ਜਾਂਦੇ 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 ਨਾ ਇੱਕ ਨਾ ਮੈਨੂੰ ਹਾਸੇ ਵਾਲੀ ਗੱਲ ਯਾਦ ਆ ਗਈ ਕਿ ਵੀ ਜਿਹੜੇ ਪਲੇਅਰਸ ਹੁੰਦੇ ਨਾ ਪੁਰਾਣੇ, ਚਾਹੇ ਹਾਕੀ ਦੇ ਆ, ਜਿਨ੍ਹਾਂ ਜਿਨ੍ਹਾਂ ਦੀਆਂ ਲੱਤਾਂ ਯੂਜ਼ ਜ਼ਿਆਦਾ ਹੁੰਦੀਆਂ ਸੀਗੀਆਂ, ਉਹਨਾਂ ਦੀਆਂ ਲੱਤਾਂ ਐਵੇਂ ਹੋ ਬਜ਼ੁਰਗ ਜਦੋਂ ਹੋ ਜਾਂਦੇ ਨਾ ਤੇ ਉਹਨਾਂ 'ਚੋਂ ਐਂ ਕਹਿੰਦੇ ਵੀ ਇਹਦਾ ਲੱਤਾਂ ਵੀ ਕੁੱਤਾ ਵੀ ਨਿਕਲ ਜੂਗਾ, ਹਨਾ।
ਹਾਂਜੀ, ਹੂੰ ਹਾਂਜੀ, ਹਾਂ
ਤੇ ਉਹ ਸਾਈਡ ਇਫੈਕਟ ਹੁੰਦੇ ਆ ਕਿ ਵੀ ਕੰਟੀਨਿਊ ਨਹੀਂ ਕਰ ਸਕਦੇ। ਬਾਡੀ ਬਿਲਡਰਸ ਨੂੰ ਐਂਡ ਵਾਲੀ ਸਟੇਜ ਜਿਹੜੀ ਹੁੰਦੀ ਆ ਬਜ਼ੁਰਗ ਹੋ ਕੇ, ਉਹਨਾਂ ਨੂੰ ਔਖੀ ਭੁਗਤਣੀ ਪੈਂਦੀ ਹੈ ਕਿਉਂਕਿ ਉਹ ਕੰਟੀਨਿਊ ਕਈ ਵਾਰੀ ਨਹੀਂ ਕਰ ਸਕਦੇ।
ਹਾਂਜੀ, ਹੂੰ ਹਾਂਜੀ,
ਮਿਸਕਨਸੈਪਸ਼ਨ ਦੇ ਵਿੱਚ ਇਹ ਵੀ ਹੈ ਇੱਕ ਸਵਾਲ ਕਿ ਵੀ ਜੇ ਤੁਸੀਂ ਇੱਕ ਕਿਸੇ ਵੀ ਬੋਡੀ ਪਾਰਟ ਦੀ ਐਕਸਰਸਾਈਜ਼ ਜਿਹੜੀ ਕਰਨੀ ਸ਼ੁਰੂ ਕਰਤੀ, ਵੇਟ ਟ੍ਰੇਨਿੰਗ ਕਰਤੀ ਆ, ਉਹਨੂੰ ਕੰਟੀਨਿਊ ਸਾਰੀ ਉਮਰ ਰੱਖਣਾ ਪੈਣਾ।
ਹਾਂ ਹੂੰ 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 ਮਸਲ ਸਸਟੇਨ ਕਰਨ ਲਈ ਯੈਸ, ਰੱਖਣਾ ਪੈਣਾ ਗਾ, ਜੇ ਤੁਸੀਂ ਉਹ ਮਸਲ ਲੂਜ਼ ਨਹੀਂ ਕਰਨਾ ਚਾਹੁੰਦੇ।
ਹੂੰ ਹੂੰ
ਫੋਰ ਐਗਜ਼ਾਮਪਲ, ਜਿਹਨੇ ਬਾਈਸੈਪਸ ਬਣਾਏ ਆ, ਜੇ ਉਹ ਬਾਈਸੈਪਸ ਦੀ ਟ੍ਰੇਨਿੰਗ ਛੱਡ ਦੂ ਤਾਂ ਉਹ ਉੱਥੇ ਮਸਲ ਨਹੀਂ ਰਹੂਗਾ। ਤੇ ਪਰ ਜਿੱਥੋਂ ਤਾਈਂ ਆਉਂਦੀ ਫੈਟ ਲੋਸ ਦੀ ਗੱਲ, ਅਮ ਤੁਸੀਂ ਕਦੇ ਵੀ ਕੋਈ ਵੀ ਆਪਦਾ ਬਾਡੀ ਪਾਰਟ ਨੂੰ ਟਾਰਗੇਟ ਕਰਕੇ, ਉਹਨੂੰ ਸਪੈਸੀਫਿਕਲੀ ਟ੍ਰੇਨ ਕਰਕੇ ਫੈਟ ਲੂਜ਼ ਨਹੀਂ ਕਰ ਸਕਦੇ। ਬਾਡੀ ਤੁਹਾਡੀ ਇੱਕ ਹੋ ਪੂਰਾ ਯੂਨਿਟ ਆ, ਸਾਰੀ ਟ੍ਰੇਨ ਕਰਨੀ ਪਊਗੀ ਤਾਂ ਹੀ ਤੁਹਾਡੀ ਫੈਟ ਲੋਸ ਓਵਰਆਲ ਹੋਊਗੀ। ਤੁਸੀਂ ਲੱਤਾਂ ਦੀ ਐਕਸਰਸਾਈਜ਼ ਕਰਕੇ ਇਹ ਨਹੀਂ ਐਕਸਪੈਕਟ ਕਰ ਸਕਦੇ ਲੱਤਾਂ ਤੋਂ ਫੈਟ ਜਾ ਵੜੇ, ਹੈ ਨਾ? ਪਰ ਜੇ ਤੁਸੀਂ ਮਸਲ ਬਿਲਡ ਕਰਦੇ ਆ ਤਾਂ ਤੁਸੀਂ ਜਿੰਨਾ ਚਿਰ ਉਹਨੂੰ ਟ੍ਰੇਨ ਕਰਦੇ ਆ ਤਾਂ ਉਹ ਮਸਲ ਉੱਥੇ ਸਸਟੇਨ ਰਹੂਗਾ।
ਹੂੰ ਹੂੰ ਕਹਿਣ ਤੋਂ ਭਾਵ ਨਿਤਨੇਮ, ਨਿਤਨੇਮ ਹੈ ਜੀ, ਇਹ ਬਣਾਉਣਾ ਪੈਣਾ ਲਗਾਤਾਰ ਆਪਦੀ ਸਰੀਰ ਨੂੰ, ਆਪਦੇ ਦਿਮਾਗ ਨੂੰ।
ਹਾਂਜੀ,
ਜਿਵੇਂ ਤੰਦਰੁਸਤੀਆਂ ਪ੍ਰੋਗਰਾਮ ਦਾ ਨਾਂ, ਤੇ ਤੰਦਰੁਸਤੀਆਂ ਦੇ ਵਿੱਚ ਦਿਮਾਗ ਨੂੰ ਤੁਸੀਂ ਉੱਥੇ ਰੱਖੋਗੇ, ਸਰੀਰ ਨੂੰ ਤੁਸੀਂ ਐਕਸਰਸਾਈਜ਼ 'ਤੇ ਰੱਖੋਗੇ ਤੇ ਰਿਸ਼ਤਿਆਂ ਦੇ ਵਿੱਚ ਥਵਾਕ ਰੱਖੋਗੇ, ਪਿਆਰ ਰੱਖੋਗੇ, ਤੰਦਰੁਸਤੀਆਂ ਬਣੀਆਂ ਰਹਿਣਗੀਆਂ।
ਹਾਂ ਹਾਂਜੀ।
ਸੁਪ੍ਰੀਤ, ਕੋਈ ਗੱਲ ਰਹਿ ਗਈ ਹੋਵੇ ਆਪਣੇ ਟੌਪਿਕ ਦੇ ਵਿੱਚ ਕੋਈ?
ਅਮ ਯਾ ਆਪਾਂ ਇੱਕ ਸਕਿਨੀ ਫੈਟ ਕਨਸੈਪਟ ਜਾਂਦੇ ਜਾਂਦੇ ਸਮਝ ਲੈਂਦੇ ਆ, ਜਿਹੜੀ ਸਾਡੀ ਪੰਜਾਬੀ ਕਮਿਊਨਿਟੀ ਵਿੱਚ ਬਹੁਤ ਕਾਮਨ ਆ, ਖਾਸ ਕਰਕੇ ਆਪਣੀਆਂ ਔਰਤਾਂ ਦੇ ਵਿੱਚ।
ਹੂੰ
ਸੋ ਜਦੋਂ ਤੁਹਾਡੇ ਫੈਟ ਬਾਹਰੋਂ ਨਹੀਂ ਹੁੰਦਾ, ਇੰਟਰਨਲ ਫੈਟ ਹੁੰਦਾ, ਜਿਹੜੇ ਤੁਹਾਡੇ ਔਰਗਨਸ ਦੇ ਆਲੇ ਦੁਆਲੇ ਹੁੰਦਾ, ਯੂਜੂਅਲੀ ਨਹੀਂ ਦਿਖਦਾ ਗਾ, ਪਰ ਉਹਦਾ ਵਿਜ਼ੂਅਲ ਜਿਹੜਾ ਸਿੰਪਟਮ ਆ ਲਾ ਲਓ, ਜਿਹੜਾ ਤੁਹਾਨੂੰ ਯੂਜੂਅਲੀ ਦਿਖਦਾ, ਉਹ ਆ ਵੀ ਤੁਹਾਡੇ ਬੈਲੀ ਫੈਟ ਆ ਜਿਹੜਾ ਅਮ, ਜਿਹੜਾ ਫੈਟ ਆ ਉਹ ਸਟਮਕ ਦੇ ਅਰਾਊਂਡ ਸਟੋਰਡ ਹੁੰਦਾ, ਲੱਤਾਂ ਬਾਹਾਂ ਪਤਲੀਆਂ ਹੁੰਦੀਆਂ। ਬਹੁਤ ਕਾਮਨ ਚੀਜ਼ ਆ, ਜੇ ਤੁਸੀਂ ਧਿਆਨ ਰੱਖੋ ਤਾਂ ਤੁਹਾਨੂੰ ਦੇਖਣ ਨੂੰ ਮਿਲੂਗਾ ਆਪਣੀ ਸੁਸਾਇਟੀ ਦੇ ਵਿੱਚ। ਤੇ ਪਰ ਇਹਦੇ ਲਈ ਕੀ ਹੁੰਦਾ, ਜ਼ਿਆਦਾਤਰ ਆਪਣੀਆਂ ਵੂਮਨ ਸੈਰ ਕਰਨ ਨਿਕਲ ਪੈਂਦੀਆਂ ਜਾਂ ਟ੍ਰੈਡਮਿਲ 'ਤੇ ਆ ਜਾਂਦੀਆਂ ਜੇ ਜਿੰਮ 'ਚ ਆਉਣ, ਤੇ ਉਹਨਾਂ ਨੂੰ ਉਹ ਰਿਜ਼ਲਟਸ ਨਹੀਂ ਮਿਲਦੇਗੇ, ਫਿਰ ਵੀ ਉਹ ਫੈਟ ਜਿਹੜਾ ਲੂਜ਼ ਨਹੀਂ ਹੁੰਦਾ। ਉੱਥੇ ਫਿਰ ਤੋਂ ਵੇਟ ਟ੍ਰੇਨਿੰਗ ਕੰਮ ਆਉਂਦੀ ਆ, ਵੇਟ ਟ੍ਰੇਨਿੰਗ ਤੇ cardio ਦਾ ਕੰਬੀਨੇਸ਼ਨ। ਤੇ ਚਾਹੇ ਹਫ਼ਤੇ ਦੋ ਦਿਨ ਤੁਸੀਂ ਜਾਓ ਲਿਫਟ ਕਰਨ ਤਾਂ ਤੁਹਾਨੂੰ ਦਿਖੂਗਾ, ਪਰ ਕਿਉਂਕਿ ਅਸੀਂ ਉਹ ਇੰਟਰਨਲ ਫੈਟ ਆ, ਇੰਟਰਨਲ ਪ੍ਰੋਬਲਮ ਆ, ਉਹਨੂੰ ਅਸੀਂ ਨਹੀਂ ਡਿਟੈਕਟ ਕਰ ਪਾਉਂਦੇਗੇ, ਤੇ ਉਹਦੇ ਨਾਲ ਕੀ ਹੁੰਦਾ ਗਾ ਵੀ ਹੋਰ ਬਿਮਾਰੀਆਂ ਜਦੋਂ ਨੈਕਸਟ ਲੈਵਲ ਤਾਈਂ ਪਹੁੰਚ ਜਾਂਦੀਆਂ ਗਾ, ਉਦੋਂ ਸ਼ਾਇਦ ਟੂ ਲੇਟ ਹੋ ਜਾਂਦਾ ਆਪਾਂ ਨੂੰ ਉਹਨਾਂ ਨੂੰ ਐਡਰੈਸ ਕਰਨ ਨੂੰ।
ਹੂੰ ਹੂੰ ਬਿਲਕੁਲ ਜੀ, ਜਿਹੜਾ ਕੰਬੀਨੇਸ਼ਨ ਹੈ, ਮਿਕਸਚਰ ਆਪਾਂ ਕਹਿ ਕਹਿ ਸਕਦੇ ਹਾਂ ਐਟ the and ਕਿ ਵੀ ਆਪਾਂ ਨੂੰ ਅੰਡਰਸਟੈਂਡਿੰਗ ਦੀ ਲੋੜ ਆ।
ਹਮ ਹਾਂਜੀ।
ਜੇ ਆਦਮੀ ਔਰਤ ਆ ਤੇ ਸਰੀਰ ਤੇ ਵੀ ਡਿਪੈਂਡ ਕਰਦਾ ਕਿ ਤੁਹਾਡਾ ਸਰੀਰ ਦੀ ਫਿਜ਼ੀਕਲੀ, ਜਿਵੇਂ ਆਪਾਂ ਕਹਿੰਦੇ ਨੇ ਆ ਕਿ ਵੀ ਕੀ ਡਿਮਾਂਡ ਆ।
ਹਾਂ ਹਾਂਜੀ।
ਸੋ ਇੱਕ ਆਪਾਂ ਰਿਕੁਐਸਟ ਆਪਾਂ ਸਾਰਿਆਂ ਨੂੰ ਕਰਦੇ ਦੋਸਤੋ, ਪਹਿਲਾਂ ਆਪਣੇ ਆਪ ਨੂੰ ਵੇਖੋ ਕਿ ਤੁਸੀਂ ਕਿਹੜੇ ਹਾਲਾਤ 'ਚ ਆ।
ਹਮ
ਹਰ ਇੱਕ ਚੀਜ਼ ਹਰ ਇੱਕ ਦੇ ਲਈ ਨਹੀਂ ਹੁੰਦੀ, ਸੋ ਵੇਰੀ ਕਰਦੀ ਹੈ ਚੀਜ਼ ਦਾ।
ਯੈਸ ਯੈਸ ਹਾਂ ਓਕੇ।
ਧੰਨਵਾਦ ਸੁਪ੍ਰੀਤ, ਬਹੁਤ ਐਕਸਪਲੇਨ ਕੀਤਾ ਸਾਰੀਆਂ ਚੀਜ਼ਾਂ ਨੂੰ ਤੁਸੀਂ। ਤੇ ਆਪਾਂ ਅਗਲੇ ਐਪੀਸੋਡ ਦੇ ਵਿੱਚ ਤੰਦਰੁਸਤੀਆਂ ਦੇ ਵਿੱਚ ਤੰਦਰੁਸਤੀ ਕਿਵੇਂ ਰੱਖਣੀ ਆ ਤੇ ਤੁਹਾਡੇ ਤੋਂ ਅਗਲੇ ਟੌਪਿਕ ਦੀ ਗਹਿਰਾਈ ਤੱਕ ਜਾਣ ਤੇ ਤੁਹਾਨੂੰ ਸ਼ੁਭ ਇੱਛਾਵਾਂ ਕਹਿੰਦੇ। Thank you, thank you.
ਧੰਨਵਾਦ।